ਪੰਡਿਤ ਗਣੇਸ਼ਾ ਸਿੰਘ ਨਿਰਮਲ ਮਹਾਤਮਾ ਉਹਨਾਂ ਨੇ ਦਸ਼ਮ ਗ੍ਰੰਥ ਦੀਆਂ ਕੁਝ ਬਾਣੀਆਂ ਦਾ ਟੀਕਾ ਕੀਤਾ ਜਾਪ ਸਾਬ ਅਕਾਲ ਉਸਤਤ ਗਿਆਨ ਪ੍ਰਬੋਧ ਰਾਮਾ ਉਤਾਰ ਕ੍ਰਿਸ਼ਨਾ ਉਤਾਰ ਸ਼ਾਇਦ ਤੁਹਾਨੂੰ ਪਤਾ ਹੋਵੇ 24 అవਤਾਰਾਂ ਦੀ ਕਥਾ ਦਸ਼ਮ ਗ੍ਰੰਥ ਦੇ ਵਿੱਚ ਲਿਖੀ ਹੋਈ ਹੈ ਕਿਵੇਂ ਲਿਖੀ ਸਾਇਬ ਕਹਿੰਦਾ ਦਸ਼ਮ ਕਥਾ ਭਾਗਵਤ ਕੀ 파ਖਾ ਕਰੀ ਬਣਾਏ ਅਵਰ ਬਾਸਨਾ ਨਾਏ ਪ੍ਰਭ ਧਰਮ ਜੁਦ ਕੇ ਜਾਏ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕੇੰਦਰ ਮੈਂ ਬਾਸ਼ਾ ਕੀਤਾ ਟਿੱਕਾ ਕੀਤਾ ਤਾਂ ਕਿ ਹਰ ਮਨੁੱਖ ਭਾਰਤ ਦਾ ਪੁਰਾਣਾ ਧਾਰਮਿਕ ਇਤਿਹਾਸ ਸਾਹਿਤ ਪੜ ਲਵੇ ਕਿਉਂਕਿ ਸਾਰੇ ਗ੍ਰੰਥ ਸੰਸਕ੍ਰਿਤ ਦੇ ਸਨ ਤੇ ਬ੍ਰਾਹਮਣ ਸੰਸਕ੍ਰਿਤ ਬ੍ਰਾਹਮਣ ਤੋਂ ਇਲਾਵਾ ਕਿਸੇ ਨੂੰ ਪੜਾਣਾ ਨਹੀਂ ਚਾਹੁੰਦੇ ਸਨ ਸਤਿਗੁਰ ਕਹਿਣ ਲਈ ਕੋਈ ਨਹੀਂ ਮੈਂ ਦਾ ਅਨਵਾਦ ਕਰ ਦੇਣਾ ਟਿੱਕਾ ਕਰ ਦੇਣਾ दशम कथा भागवत की बाखा करी बनाए विद्वान हैरान हो जाने कुल टोटल उम्र भाई 42 साल दी इतने युद्ध पंथ दी साजणा इतने कम ते इतने बड़े धर्म ग्रंथ दी रचना हैरानी की है भाई मनीष सिंह ने तो एक सवाल भी कर देता सी दमदमा साहब शायद आप नु पता होवे ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਉਚਾਰਨ ਕਰਤਾ ਤੇ ਗੁਰੂ ਅਰਜਨ ਦੇਵ ਜੀ ਮਹਾਰਾਜ ਸਨ ਲੇਖਕ ਭਾਈ ਗੁਰਦਾਸ ਜੀ ਸਨ ਗੁਰੂ ਅਰਜਨ ਦੇਵ ਜੀ ਉਚਾਰਨ ਕਰਦੇ ਰਹੇ ਭਾਈ ਗੁਰਦਾਸ ਲਿਖਦੇ ਰਹੇ RAM ਸਰ ਦੇ ਚ ਪੋਥੀਆਂ ਨੂੰ ਸੰਗ੍ਰਹਿ ਕਰਕੇ ਸਾਰੀ ਸੰਪਾਦਨਾ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਕੀਤੀ ਪਰ ਇਸ ਤਰ੍ਹਾਂ ਕੀਤੀ ਆਪ ਬੋਲਦੇ ਗਏ ਭਾਈ ਗੁਰਦਾਸ ਲਿਖਦੇ ਗਏ ਇਸ ਤਰ੍ਹਾਂ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਬੀੜ ਤਿਆਰ ਹੋਈ ਇਹਨੂੰ ਕਰਤਾਰਪੁਰ ਵਾਲੀ ਬੀੜ ਕਹਿੰਦੇ ਨੇ ਕਿਉਂਕਿ ਇਹ ਬੀੜ ਅੱਜਕੱਲ ਕਰਤਾਰਪੁਰ ਦੇ ਵਿੱਚ ਧੀਰਮਲੀਆਂ ਕੋਲ ਹੈ ਜਿੱਥੇ ਜਿੱਥੇ ਤੁਸੀਂ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਦੀ ਬਾਣੀ ਦੇਖਦੇ ਹੋ ਇੱਥੇ ਇੱਥੇ ਪੰਨੇ ਖਾਲੀ ਨੇ ਉਦੈਖਿ ਗੁਰੂ ਅਰਜਨ ਦੇਵ ਜੀ ਮਹਾਰਾਜ ਨੂੰ ਪਤਾ ਸੀ ਨਾਵੇਂ ਸਰੂਪ ਨੇ ਵੀ ਕੁਝ ਦਰਜ ਕਰਨਾ ਹੈ। ਉਹਨਾਂ ਨੇ ਵੀ ਕੁਝ ਉਚਾਰਨ ਕਰਨਾ ਹੈ। ਤੁਹਾਡੇ ਵਿੱਚੋਂ ਕਿਸੇ ਨੇ ਕਰਤਾਰ ਪ੍ਰਸਾਦਰਸ਼ਨ ਕੀਤੇ ਹੋਣ ਇਹ ਪੰਨੇ ਖਾਲੀ ਨੇ ਜਿੱਥੇ ਗੁਰਤੇਗ ਬਹਾਦਰ ਸਾਹਿਬ ਜੀ ਮਹਾਰਾਜ ਦੀ ਬਾਣੀ ਹੈ। ਉਚਾਰਨ ਕਰਤਾ ਗੁਰੂ ਅਰਜਨ ਦੇਵ ਜੀ। ਲੇਖਕ ਬਾਹੀ ਸਾਹਿਬ ਭਾਈ ਗੁਰਦਾਸ ਜੀ। ਦਸਮ ਗ੍ਰੰਥ ਦੇ ਉਚਾਰਨ ਕਰਤਾ ਗੁਰੂ ਗੋਬਿੰਦ ਸਿੰਘ ਜੀ ਲੇਖਕ ਭਾਈ ਮਨੀ ਸਿੰਘ ਇੱਕ ਕਰਤਾਰਪੁਰ ਵਾਲੀ ਬੀੜ ਤੀਰ ਮੱਲ ਕੁਲਸੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਮੰਗ ਕਰ ਲਈ ਵੀ ਇਹਦੇ ਉਤਾਰੇ ਕਰਨੇ ਨੇ ਸਿੱਖੀ ਦਾ ਬਹੁਤ ਫੈਲਾਅ ਹੋ ਗਿਆ ਕੁਛ ਸਰੂਪ ਬੰਗਾਲ ਭੇਜਨੇ ਨੇ ਬੰਗਾ ਰਹਿ ਬਿਹਾਰ ਭੇਜਨੇ ਨੇ ਦਕਸ਼ਨ ਦੇਚ ਭੇਜਨੇ ਨੇ ਲਿਆਜ਼ਾ ਇਹ ਬੀੜ ਸਾਡੇ ਹਵਾਲੇ ਕਰੋ ਤੇ ਅਸੀਂ ਇਸ ਦੇ ਉਤਾਰੇ ਕਰੀਏ ਤੋ ਧੀਰ ਮਲ ਚੁਕਿ ਖੁਦ ਗੱਦੀ ਲਾ ਕੇ ਬੈਠਦਾ ਸੀ ਉਹਨੇ ਆਖਿਆ ਜੇ ਦਸਵੇਂ ਗੁਰਨਾਨਕ ਹੋ ਤੁਸੀਂ ਵਾਕਈ ਦਸਵੇਂ ਅਵਤਾਰ ਹੋ ਦਸਵੇਂ ਗੁਰਨਾਨਕ ਹੋ ਤੇ ਖੁਦ ਉਚਾਰਨ ਕਰ ਲੋ ਤੇ ਜੇ ਦਸਵੇਂ ਗੁਰਨਾਨਕ ਨਹੀਂ ਤੁਸੀਂ ਸੂਰਬੀਰ ਹੋ ਤੇ ਮੇਰੇ ਨਾਲ ਜੰਗ ਕਰਕੇ ਲੈ ਲੋ ਪੁੰਜ ਮੈਂ ਨਹੀਂ ਦੇਣੀ ਕਿਸੇ ਕੀਮਤ ਤੇ ਨਹੀਂ ਦੇਣੀ ਯੁੱਧ ਕਰਕੇ ਲੈ ਲਓ ਜਾਂ ਤੁਸੀਂ ਅਵਤਾਰ ਹੋ ਤੇ ਖੁਦ ਉਚਾਰਨ ਕਰੋ ਯੁੱਧ ਕਰਨਾ ਧੀਰ ਮਲ ਨਾਲ ਸਤਗੁਰ ਨੇ ਮਨਾਸਬ ਨਹੀਂ ਸਮਝਿਆ ਮਨੀ ਸਿੰਘ ਨੂੰ ਕਿਹਾ ਕਾਗਜ਼ਾਂ ਦਾ ਬਹੁਤ ਵੱਡਾ ਥੱਬਾ ਗੋ ਰੱਖ ਕੇ ਲੰਬਾ ਚੌੜਾ ਇਤਿਹਾਸ ਮੈਂ ਮੁਖਤਸਰ ਉਚਾਰਨ ਕਰ ਰਿਹਾ ਹਾਂ ਭਾਈ ਮਨੀ ਸਿੰਘ ਨੂੰ ਕਿਹਾ ਲਿਖਾ ਇਹ ਤਿਮ ਨੇ ਨੇ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਉਚਾਰਨ ਕਰਦੇ ਰਹੇ ਭਾਈ ਮਨੀ ਸਿੰਘ ਲਿਖਦੇ ਰਹੇ ਇਹਨੂੰ ਕਹਿੰਦੇ ਨੇ ਦਮ ਦੇ ਮੈਂ ਸਾਬ ਦੀ ਬੀੜ ਜੋ ਪ੍ਰਕਾਸ਼ਮਾਨ ਹੈ ਇਹ ਗੁਰੂ ਅਰਜਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਉਚਾਰਨ ਕੀਤੀ ਜਿੱਥੇ ਜਿੱਥੇ ਪੰਨੇ ਖਾਲੀ ਸਨ ਗੁਰਤੇਗ ਬਹਾਦਰ ਸਾਹਿਬ ਜੀ ਦੀ ਬਾਣੀ ਦੇ ਉੱਥੇ ਮੇਰੇ ਪਾਤਸ਼ਾਹ ਨੇ ਉਹ ਬਚਨ ਵੀ ਦਰਜ ਕੀਤੇ ਜਦ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਬੋਲ ਦਰਜ ਹੋਏ ਤੇ ਇੱਥੋਂ ਹੀ ਮਨੀ ਸਿੰਘ ਨੇ ਸਵਾਲ ਖੜਾ ਕਰ ਦਿੱਤਾ ਮਹਾਰਾਜ ਤੁਹਾਡੇ ਸਿਧਾਂਤ ਗੁਰੂ ਨਾਨਕ ਨਾਲ ਮੇਲ ਨਹੀਂ ਖਾਂਦੇ ਸਤਿਗੁਰ ਕਹਿਣ ਲੱਗੇ ਕਿਉਂ ਤੁਸੀਂ ਆਪਣੀ ਬਾਣੀ ਦਰਜ ਨਹੀਂ ਕੀਤੀ ਜਪੁ ਸਾਹਿਬ ਹੈ ਅਕਾਲ ਉਸਤਤ ਹੈ ਕ੍ਰਿਸ਼ਨਾ ਉਤਾਰ ਹੈ ਰਾਮਾ ਉਤਾਰ ਹੈ ਚੰਦੀ ਚਿਤ੍ਰ ਹੈ ਭਗੋਤੀ ਦੀ ਵਾਰ ਹੈ ਬਥੇਰਾ ਕੁਛ ਕਿਆ ਥਾੜੇ ਵਿਚਾਰ ਗੁਰੂ ਅਰਜਨ ਦੇਵ ਜੀ ਨਾਲ ਮੇਲ ਨਹੀਂ ਖਾਂਦੇ? ਕਿਆ ਥਾੜੇ ਸਿਧਾਂਤ ਗੁਰੂ ਨਾਨਕ ਨਾਲ ਮੇਲ ਨਹੀਂ ਖਾਂਦੇ? ਸਤਿਗੁਰੂ ਕਹਿਣ ਲੱਗੇ ਮਨੀਸ਼ ਸਿੰਘ ਗੱਲ ਇਹ ਨਹੀਂ ਹੈ। ਗੱਲ ਇਹ ਨਹੀਂ ਹੈ। ਧੰ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਅੰਦਰ ਨਿਰੋਲ ਬ੍ਰਹਮ ਦੀ ਵਿਚਾਰ ਹੈ, ਖਸਮ ਦੀ ਬਾਣੀ ਹੈ। ਪ੍ਰਮਾਤਮਾ ਦੇ ਬੋਲ ਹੈ। ਪਰਮਾਤਮਾ ਦੇ ਮੋਲ ਬੋਲ ਕੌਣ ਸੁਣਦਾ ਹੈ ਜਿਸ ਦਾ ਮਨ ਚੁੱਪ ਕਰ ਜਾਂਦਾ ਹੈ ਉਹ ਅਨਾਹਦ ਨਾਦ ਨੂੰ ਸੁਣਦਾ ਹੈ ਇਹਨਾਂ ਬੋਲਾਂ ਨੂੰ ਜੋ ਸੁਣ ਕੇ ਆਨੰਦ ਮਾਣਦੇ ਨੇ ਉਹਨਾਂ ਨੂੰ ਸੰਤ ਕਹਿੰਦੇ ਨੇ ਭਗਤ ਕਹਿੰਦੇ ਨੇ ਪਰ ਉਹਨਾਂ ਬੋਲਾਂ ਨੂੰ ਸੁਣ ਕੇ ਜੋ ਆਪਣੀ ਜ਼ਬਾਨ ਦੇ ਕੇ ਪ੍ਰਗਟ ਕਰ ਦਿੰਦੇ ਨੇ ਉਹਨਾਂ ਨੂੰ ਅਵਤਾਰ ਕਹਿੰਦੇ ਨੇ ਹਰ ਪੈਗੰਬਰ ਕੋਲ ਇਲਾਹੀ ﺍﻟहाम ਹੁੰਦਾ ਹੈ ਉਹਦੇ ਕੋਲ ਖਸਮ ਦੀ ਬਾਣੀ ਹੁੰਦੀ ਹੈ ਜੈਸੇ ਮੈਂ ਆਵੇ ਕਸਮ ਕੀ ਬਾਣੀ ਕੈਸਾ ਕਰੀ ਗਿਆਨ ਦੇ ਲਾਡਾ ਗੁਰਨਾਣੇ ਕਹਿੰਦੇ ਨਾ ਹਾਂ ਆਪੋਂ ਬੋਲ ਨਾ ਜਾਣਦਾ ਮੈਂ ਤੇ ਬੋਲ ਨਾ ਜਾਣਦਾ ਹੀ ਨਹੀਂ ਕਿਸ ਤਰ੍ਹਾਂ ਦੇ ਬੋਲ ਮੇਰੇ ਨਹੀਂ ਨੇ ਮੈਂ ਤੇ ਚੁੱਪ ਕਰ ਗਿਆ ਹਾਂ ਹਾਂ ਆਪੋਂ ਬੋਲ ਨਾ ਜਾਣਦਾ ਓ ਕਿਹਾ ਸਭ ਹੁਕਮਾਓ ਜੀ ਇਤਿਹਾਸ ਕਹਿੰਦਾ ਹੈ ਜਿਸ ਦਿਨ ਪਹਿਲੀ ਆਇਤ ਮੁਹੰਮਦ ਸਾਹਿਬ ਦੇ ਕੰਠ ਤੋਂ ਨਿਕਲੀ ਸੀ ਉਦੋਂ ਕੰਬਣੀ ਛੜੀ ਹੋਈ ਸੀ ਲੰਬਾ ਚੌੜਾ ਇਤਿਹਾਸ ਕਿਸੇ ਵਕਤ ਪੇ ਖਦੀਜਾ ਉਹਨਾਂ ਦੀ ਪਤਨੀ ਕਹਿਣ ਲੱਗੀ ਬੋਲ ਤੁਹਾਡੇ ਨਹੀਂ ਨੇ ਸ਼ਾਇਦ ਆਪ ਨੂੰ ਪਤਾ ਹੋਵੇ ਮੁਹੰਮਦ ਸਾਹਿਬ ਪੜ੍ਹੇ ਲਿਖੇ ਨਹੀਂ ਸਨ ਖਦੀਜਾ ਉਹਨਾਂ ਦੀ ਪਤਨੀ ਇਹ ਬੋਲ ਫੜੇ ਨਹੀਂ ਨੇ ਇਸ ਤਰ੍ਹਾਂ ਦੇ ਬੋਲ ਤੇ ਮੁਹੰਮਦ ਸਾਹਿਬ ਕਹਿਣ ਲੱਗੇ ਖਦੀਜਾ ਤੂੰ ਠੀਕ ਸਮਝੀ ਹੈ ਕਿ ਬੋਲ ਮੇਰੇ ਨਹੀਂ ਮੈਂ ਤੇ ਚੁੱਪ ਕਰ ਗਿਆ ਬਿਲਕੁਲ ਚੁੱਪ ਕਰ ਗਿਆ ਪਤਾ ਨਹੀਂ ਕੀ ਖੁਦਾ ਬੋਲਦਾ ਹੈ ਜੋ ਤੂੰ ਮਹਿਸੂਸ ਕਰ ਰਹੀ ਹੈ ਮੈਂ ਵੀ ਉਹੀ ਮਹਿਸੂਸ ਕਰ ਰਿਹਾ ਇਹ ਬੋਲ ਮੇਰੇ ਨਹੀਂ ਨੇ ਇਸ ਵਾਸਤੇ ਸਾਰਾ ਅਹਲ ਇਸਲਾਮ ਕਹਿੰਦਾ ਹੈ ਕੁਰਾਨ ਨਾਜ਼ਲ ਹੋਈਏ ਉਚਾਰਨ ਨਹੀਂ ਹੋਈ ਇਸੇ ਤਰ੍ਹਾਂ ਬੋਧ ਭਿਖਸ਼ੂ ਕਹਿੰਦੇ ਨੇ ਮਹਾਤਮਾ ਬੁੱਧ ਤੋਂ ਬੋਲ ਝਰੇ ਨੇ ਜਿਵੇਂ ਝਰਨੇ ਚੋਂ ਪਾਣੀ ਝੜਦਾ ਹੈ ਇਹ ਬੋਲ ਝਰੇ ਨੇ ਉਹਨਾਂ ਨੇ ਬੋਲੇ ਨਹੀਂ ਨੇ ਇਸੇ ਤਰ੍ਹਾਂ ਗੁਰਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ ਖਸਮ ਦੇ ਬੋਲ ਨੇ ਆਏ ਨੇ ਮੇਰੇ ਨਹੀਂ ਨੇ ਜੈਸੇ ਮੇ ਆਵੇ ਖਸਮ ਕੀ ਬਾਣੀ ਫੈਸਲਾ ਕਰੀ ਗਿਆਨ ਦੇ ਲਾਡੋ ਮਨ ਚੁੱਪ ਕਰ ਜਾਂਦਾ ਜਿਨਾਂ ਦਾ ਅਨਾਹਦ ਨਾਦ ਨੂੰ ਸੁਣਦੇ ਨੇ ਰਸ ਮਾਨਦੇ ਨੇ ਉਹਨਾਂ ਨੂੰ ਕਹਿੰਦੇ ਨੇ ਸੰਤ ਭਗਤ ਪਰ ਸੁਣੇ ਹੋਏ ਬੋਲਾਂ ਨੂੰ ਜੋ ਬਾਹਰ ਪ੍ਰਗਟ ਕਰ ਸਕਦੇ ਨੇ ਕਹਿ ਸਕਦੇ ਨੇ ਉਹਨਾਂ ਨੂੰ અવਤਾਰ ਕਹਿੰਦੇ ਨੇ ਹਰ ਇੱਕ ਕੋਲੇ ਸਮਰਥਾ ਨਹੀਂ ਆਉਂਦੀ ਉਹ અવਤਾਰ ਕੋਟੀ ਦੇ ਵਿੱਚ ਗਿਣੇ ਜਾਂਦੇ ਨੇ ਉਹ ਫਿਰ ਪੈਗੰਬਰ ਸ਼੍ਰੇਣੀ ਦੇ ਜੋ ਹੈ ਆ ਜਾਂਦੇ ਨੇ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਹਿਣ ਲੱਗੇ ਮਨੀ ਸਿੰਘ ਧਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਬਾਣੀ ਖਸਮ ਦੀ ਬਾਣੀ ਹੈ ਪ੍ਰਮਾਤਮਾ ਦੇ ਬੋਲ ਨੇ ਕਿ ਪ੍ਰਮਾਤਮਾ ਦਾ ਸਰੂਪ ਹੈ ਵਿਛੇ ਮਨੀ ਸਿੰਘ ਬੋਲ ਪਰ ਤੁਹਾਡੇ ਬੋਲ ਪ੍ਰਮਾਤਮਾ ਦਾ ਸਰੂਪ ਨਹੀਂ ਨੇ ਤੁਹਾਡੇ ਬੋਲ ਖਸਮ ਦੀ ਬਾਣੀ ਨਹੀਂ ਨੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਸਾਫ਼ ਕਹਿ ਦਿੱਤਾ ਮੇਰੇ ਬੋਲਾਂ ਵਿੱਚ ਇਤਿਹਾਸ ਹੈ ਪਰ ਮੇਰੀ ਆਪਣੀ ਕਥਾ ਹੈ ਮੈਂ ਆਪਣੀ ਕਥਾ ਬਖਾਣਾ ਤਬ ਸਾਦਤ ਜੈ ਬਿਦ ਮੋਹਿਆ ਨਾ ਮੈਂ ਆਪਣੀ ਕਥਾ ਪਰਮਾਤਮਾ ਦੀ ਕਥਾ ਵਿੱਚ ਨਹੀਂ ਲਿਖਣੀ ਜਿਵੇਂ ਅਵਤਾਰਾਂ ਦਾ ਇਤਿਹਾਸ ਮੈਂ ਲਿਖਿਆ ਹੈ ਕਿ ਇਤਿਹਾਸ ਮੈਂ ਗੁਰੂ ਗ੍ਰੰਥ ਸਾਹਿਬ ਵਿੱਚ ਨਹੀਂ ਲਿਖਣਾ ਕਿਉਂਕਿ ਗੁਰੂ ਗ੍ਰੰਥ ਸਾਹਿਬ ਵਿੱਚ ਇਤਿਹਾਸ ਨਹੀਂ ਹੈ ਤੁਸੀਂ ਗੁਰਨਾਥਿੰਗ ਦਾ ਇਤਿਹਾਸ ਵੀ ਨਹੀਂ ਲੱਭ ਸਕਦੇ ਗੁਰਨਾਣਿਕ ਦੇਵ ਜੀ ਮਹਾਰਾਜ ਕਦੋਂ ਪ੍ਰਗਟ ਹੋਏ ਕਿੱਥੇ ਪ੍ਰਗਟ ਹੋਏ ਉਹਨਾਂ ਦੇ ਮਾਪੇ ਕੌਣ ਸਨ ਸੰਤਾਨ ਕਿੰਨੇ ਸੀ ਪਤਨੀ ਦਾ ਨਾਮ ਕੀ ਸੀ ਗੁਰਗੰਨ ਸਾਹਿਬ ਦੇ ਵਿੱਚ ਨਹੀਂ ਹੈ ਇਤਿਹਾਸ ਗੁਰਵਰਜਨ ਦੇਵ ਜੀ ਦਾ ਵੀ ਨਹੀਂ ਹੈ ਕੱਲ ਤੁਸੀਂ ਪੁਰਬ ਮਨਾਣੇ ਗੁਰਗ੍ਰੰਥ ਸਾਹਿਬ ਦੇ ਤੇ ਗੁਰਵਰਜਨ ਦੇਵ ਜੀ ਦਾ ਕੋਈ ਇਤਿਹਾਸ ਨਹੀਂ ਹੈ ਉਹਨਾਂ ਦੇ ਮਾਤਾ ਪਿਤਾ ਕੌਣ ਸਨ ਸੰਤਾਨ ਕਿੰਨੇ ਸੀ ਕਰਦੇ ਕੀ ਰਹੇ ਆਇਓ ਕਿੰਨੇ ਸੀ ਘਟਨਾਾਂ ਕੀ ਘਟਿਐ ਸਤਿ ਕੁਛ ਵੀ ਨਹੀਂ ਗੁਰੂ ਗ੍ਰੰਥ ਸਾਹਿਬ ਦੇ ਚ ਕੀ ਹੈ ਸਪਰ ਪੰਚ ਮੇ ਸਾਚੇ ਨਾਮ ਕੀ ਵਡਾਈ ਮਤ ਕੋ ਧਰੋ ਗੁਮਾਨਾ ਕੇਵਲ ਨਾਮ ਦੀ ਮਾਇ ਨਾਮ ਦੀ ਮਾਇ ਮਨੀਸ਼ ਸਿੰਘ ਸਾਡੀ ਬਾਣੀ ਚ ਇਤਿਹਾਸ ਹੈ ਔਰ ਜੋ ਅਸੀਂ ਲਿਖੇ ਇਹਦੀ ਸਾਡੀ ਆਪਣੀ ਕਥਾ ਹੈ ਮੈਂ ਆਪਣੀ ਕਥਾ ਬ੍ਰਹਮ ਦੀ ਕਥਾ ਚ ਕਿਸ ਤਰ੍ਹਾਂ ਲਿਖਦੇ ਹਾਂ ਮੈਂ ਆਪਣੀ ਕਥਾ ਨੂੰ ਖਸਮ ਦੀ ਕਥਾ ਦੇ ਵਿੱਚ ਕਿਸ ਤਰ੍ਹਾਂ ਲਿਖ ਦਿਆਂ ਹੁਣ ਮਨੀ ਸਿੰਘ ਨੇ ਦੂਸਰਾ ਸਵਾਲ ਕੀਤਾ ਜਿਵੇਂ ਮਰਦਾਨੇ ਦੇ ਸਵਾਲਾਂ ਤੋਂ ਜਨਮ ਸਾਖੀ ਦਾ ਜਨਮ ਹੋਇਆ ਇਸ ਤਰ੍ਹਾਂ ਭਾਈ ਮਨੀ ਸਿੰਘ ਦੇ ਸਵਾਲਾਂ ਤੋਂ ਸਾਨੂੰ ਬਹੁਤ ਕੁਝ ਮਿਲਦਾ ਹੈ ਭਾਈ ਮਨੀ ਸਿੰਘ ਨੇ ਸਵਾਲ ਕੀਤਾ ਤੁਸੀਂ ਆਪਣੀ ਕਥਾ ਆਪ ਕਿਉਂ ਲਿਖ ਰਹੇ ਹੋ श्री कृष्ण दी कथा सूरदास ने लिखी कवि नरोत्तम ने लिखी बहुत सारे विद्वान ने लिखी वेदव्यास ने लिखी राम दी कथा वाल्मीकि ने लिखी तुलसी ने लिखी अनेका और विद्वान ने लिखी महाराज थोड़ी भी कोई कथा लिख देगा ये चिंता तुसी आप क्यों की थी अपनी कथा आप क्यों लिखे ਪਤਾ ਹੈ ਹੁਣ ਧੰਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕੀ ਕਹਿੰਦੇ ਨੇ ਮਨੀ ਸਿੰਘ ਸੂਰਦਾਸ ਨਰੋਤਮ ਕੈਸੋ ਜਦ ਭਾਵਨਾ ਦੇ ਵੇਗ ਵਿੱਚ ਆਏ ਨੇ ਅਵਤਾਰੀ ਪੁਰ ਸ਼੍ਰੀ ਕ੍ਰਿਸ਼ਨ ਨੂੰ ਉਹ ਭਗਵਾਨ ਕਹਿ ਬੈਠੇ ਨੇ ਪ੍ਰਮਾਤਮਾ ਕਹਿ ਬੈਠੇ ਔਰ ਇਸ ਤਰ੍ਹਾਂ ਤੁਲਸੀ ਵੀ ਜਦ ਭਾਵਨਾ ਦੇ ਵੇਗ ਵਿੱਚ ਆਇਆ ਹੈ ਉਹਨੇ ਰਾਮ ਨੂੰ ਭਗਵਾਨ ਕਹਿ ਦਿੱਤਾ ਰੱਬ ਕਹਿ ਦਿੱਤਾ ਹੈ ਰੱਬ ਦਾ અવਤਾਰ ਨਹੀਂ ਰੱਬ ਦੇ ਭੇਜੇ ਹੋਏ ਦੂਤ ਨਹੀਂ ਸਿੱਧਾ ਰੱਬ ਹੀ ਕਹਿ ਦਿੱਤਾ ਮੈਨੂੰ ਡਰ ਲੱਗਦਾ ਹੈ ਕੋਈ ਸਿੱਖ ਸ਼ਰਧਾ ਦੇ ਚਾਕੇ ਮੈਨੂੰ ਪ੍ਰਮਾਤਮਾ ਕਹਿ ਦੇ ਤੋ ਇਹ ਸਾਰੀ ਗੁਰਨਾਨਕ ਤੇ ਮੇਰੀ ਕੀਤੀ ਕਿਤਾਈ ਤੇ ਪਾਣੀ ਫਿਰ ਜਾਏਗਾ ਇਸ ਵਾਸਤੇ ਮੈਂ ਇਹ ਸ਼ਬਦ ਲਿਖਣਾ ਲਾਜ਼ਮੀ ਸਮਝਦਾ ਜੋ ਹਮ ਕੋ ਪਰਮੇਸ਼ਰ ਉਚ ਰਹੇ ਤੇ ਸਭ ਨਰਕਕੁੰਡ ਮੇ ਪਰ ਤੋ ਫਿਰ ਤੁਸੀਂ ਕੌਣ ਮੋਕੋ ਦਾਸ ਤਵਨ ਕਾ ਜਾਣੋ ਯਾ ਮੈਂ ਭੇਦ ਨਰੰਚ ਪਛਾਨੋ ਮੈਂ ਹੋਂ ਪਰਮਪੁਰਖ ਕੋ ਦਾਸਾ ਦੇਖਣ ਆਇਓ ਜਗਤ ਤਮਸ ਮੈਂ ਤੇ ਉਸ ਪਰਮਾਤਮਾ ਦਾ ਨਿਮਾਨਾ ਸੇਵਕ ਆ ਉਹਦਾ ਸੰਦੇਸ਼ਾ ਜਗਤ ਨੂੰ ਦੇਣ ਵਾਸਤੇ ਆਇਆ ਜੋ ਉਹਨੇ ਜ ਪ੍ਰਭ ਮਉ ਸੋ ਕਹ ਸੋ ਕਹੋ ਜਗ ਮੈਂ ਜੋ ਕੁਝ ਪ੍ਰਭ ਨੂੰ ਕੇ ਕਹਿ ਮੈਨੂੰ ਸੰਦੇਸ਼ ਵਾਹਕ ਦੀ ਤਰ੍ਹਾਂ ਮੈਂ ਜਗਤ ਨੂੰ ਸੁਣਾਣਾ ਹੈ ਬڑا ਸੋਹਣਾ ਬੋਲ ਕਿ ਮੁਹੰਮਦ ਸਾਹਿਬ ਨਾਲ ਜੋੜਿਆ ਗਿਆ ਹੈ ਪੈਗੰਬਰ ਪੈਗੰਬਰ ਦਾ ਮਤਲਬ ਕੀ ਹੁੰਦਾ ਹੈ ਘਰ-ਘਰ ਪੈਗਾਮ ਦੇਣਾ। ਖੁਦਾ ਨੇ ਜੋ ਆਖਿਆ ਉਹ ਘਰ-ਘਰ ਸੁਣਾਣਾ ਹੈ ਪੈਗੰਬਰ ਇਹਦੇ ਵਿੱਚ ਕੋਈ ਬਹੁਤ ਵੱਡੀ ਮਾਨਤਾਣ ਵਾਲੀ ਗੱਲ ਨਹੀਂ ਹੈ। ਜਿਵੇਂ ਇੱਕ ਪੋਸਟਮੈਨ ਘਰ-ਘਰ ਚਿੱਠੀ ਪਹੁੰਚਾਵੇ। ਜਿਵੇਂ ਕੋਈ ਸੰਦੇਸ਼ ਵਾਹਕ ਘਰ-ਘਰ ਦੇ ਸੰਦੇਸ਼ ਆ ਦੇਵੇ। ਪੈਗੰਬਰ ਜੋ ਹਨੇਜ ਪ੍ਰਭ ਮੋ ਸੋਕਾ ਸੋ ਕਹੋ ਜਗ ਮਾਇ ਮਹਾਰਾਜ ਕਹਿੰਦੇ ਨੇ ਕਿ ਨੈ ਤੇ ਇੱਕ ਨਿਮਾਨਾ ਅਦਨਾ ਜਿਆ ਸੇਵਕਾਂ ਪ੍ਰਭੂ ਦਾ ਸੰਦੇਸ਼ਾ ਘਰ ਘਰ ਪਹੁੰਚਾਣਾ ਜਿਹੜਾ ਮੈਨੂੰ ਪਰਮਾਤਮਾ ਕਰਕੇ ਆਖੇਗਾ ਮੈਂ ਲਿਖਣਾ ਲਾਜ਼ਮੀ ਸਵਝਦਾ ਜੋ ਹਮ ਕੋ ਪਰਮੇਸ਼ਰ ਉਚਰੇ ਕਿ ਆਪਣੀ ਕਥਾ ਵਿੱਚ ਲਿਖਿਆ ਔਰ ਇਹ ਵੀ ਲਿਖਿਆ ਹੈ ਕਿ ਲਿਖਾਰੀਆਂ ਨੇ ਕਿਵੇਂ ਅਵਤਾਰਾਂ ਨੂੰ ਹੀ ਰੱਬ ਬਣਾ ਦਿੱਤਾ ਤੇ ਰੱਬ ਤੱਕ ਪਹੁੰਚਣ ਹੀ ਨਹੀਂ ਦਿੱਤਾ ਰਸਤੇ 'ਚ ਰੋਕ ਕੇ ਰੱਖ ਦਿੱਤਾ ਇਸ ਵਾਸਤੇ ਸਾਫ ਕਰਨ ਜੋ ਹਮ ਕੋ ਪਰਮੇਸ਼ਰ ਉਚਰੇ ਤੇ ਸਭ ਨਰਕ ਕੁੰਡ ਮੇ ਭਰੇ ਮੋਕੋ ਦਾਸ ਤਮਨ ਕਾ ਜਾਨੋ ਯਾ ਮੇ ਭੇਦ ਨ ਰੰਚ ਪਛਾਨੋ ਮੈਂ ਹੂੰ ਪਰਮ ਪੁਰਖ ਕੋ ਦਾਸਾ ਦੇਖਣ ਆਇਓ ਜਗਤ ਤਮਾਸਾ ਸਾਇਬ ਕਨਨ ਧਾਰਮਿਕ ਜ਼ਿੰਦਗੀ ਮਨੁੱਖ ਦੀ ਉਸ ਦਿਨ ਸ਼ੁਰੂ ਹੁੰਦੀ ਹੈ ਕਿਸ ਦਿਨ ਜਿਸ ਦਿਨ ਮਨੁੱਖ ਦੇ ਅੰਦਰ ਧਾਰਮਿਕ ਸਵਾਲ ਪੈਦਾ ਹੁੰਦੇ ਨੇ ਅਗਰ ਪੈਦਾ ਹੋਣ ਤੋ ਉਹ ਬੰਦਾ ਗੁਰਦੁਆਰੇ ਆਇਆ ਤੇ ਸਰੀਰਕ ਸਵਾਲ ਲੈ ਕੇ ਆਇਆ ਤੇ ਹਸਪੀਟਲ ਦੇ ਚ ਆਇਆ ਗੁਰੂਕੁਲ ਨਹੀਂ ਆਇਆ ਆਰਥਿਕ ਸਵਾਲ ਲੈ ਕੇ ਆਇਆ ਤੇ ਬਾਜ਼ਾਰ ਦੇ ਚ ਆਇਆ ਗੁਰੂਕੁਲ ਨਹੀਂ ਆਇਆ ਪਰਿਵਾਰਿਕ ਸਮੱਸਿਆ ਜੋ ਹੈ ਲੈ ਕੇ ਆਇਆ ਕਿਸੇ ਸਮਾਜਿਕ ਇਕੱਠ ਦੇ ਚ ਆਇਆ ਇਹ ਧਾਰਮਿਕ ਇਕੱਠ ਦੇ ਚ ਨਹੀਂ ਆਇਆ ਧਾਰਮਿਕ ਇਕੱਠ ਦੇ ਤੇ ਉਹ ਹੀ ਆਇਆ ਗੁਰੂਕੁਲ ਤੇ ਉਹ ਹੀ ਆਇਆ जिस अंदर धार्मिक सवाल पैदा हो गया ए गुरु मन क्यों नहीं जुड़ता जी मन जोत स्वरूप है तो इतना कलेश क्यों है इतना दुख क्यों है जी मन आनंद स्वरूप है प्रकाश स्वरूप है तो इतना अंधेरा क्यों है इतना अंधकार क्यों है अगर मन अगम है तो इतना तुच्छ क्यों बने आया है ऐसे सवाल जिस दिन पैदा वन उस दिन धार्मिक जिंदगी शुरू होंदी है मैं फिर अर्ज करा सारी दुनिया दा मैं भ्रमण कीता है कदी कदाई कोई इस तरह दा पुरुष मिलदा है जिदा सवाल धार्मिक होवे सवाल सामाजिक आंदे ने सवाल आर्थिक आंदे ने सवाल शारीरिक आंदे ने ते शारीरिक आर्थिक सामाजिक सवाल ते हर एक दे आंदे ने शरीरक तल से मैं भी रो गया मेरे भी सवाल ने फिर मैं कि अगों लै जाव हर एक दे अपने अपने सवाल आते धार्मिक दुनिया उस दिन आरंभ होती है पाठ करद मन जुड़ता क्यों नहीं वाहगुरु वाहगुरू जपद मन जुड़ता क्यों नहीं अगर मन जोत स्वरूप है तो इतना अंधकार क्यों है अगर जोत स्वरूप है तो इतना दुख क्यों है ਇਸ ਤਰ੍ਹਾਂ ਦੇ ਸਵਾਲ ਜਿਸ ਦਿਨ ਪੈਦਾ ਹੋਣ ਇਹ ਧਾਰਮਿਕ ਸਵਾਲ ਨੇ ਇਹਨਾਂ ਧਾਰਮਿਕ ਸਵਾਲਾਂ ਨੂੰ ਧੰਗੁਰ ਗੋਬਿੰਦ ਸਿੰਘ ਜੀ ਮਹਾਰਾਜ ਨੇ ਦਸਮ ਗ੍ਰੰਥ ਵਿੱਚ ਦਰਜ ਕੀਤਾ ਹੈ ਕੋਸੂਰਾ ਸੂਰਬੀਰ ਕੌਣ ਹੈ ਸੁੰਦਰ ਕਵਨ ਕਹਾ ਜੋਗ ਕੋਸਾਰ ਯੋਗ ਸਾਧਨਾ ਦਾ ਫਲ ਕੀ ਹੈ ਸਤ ਸੰਗ ਕਰ ਰਹੇ ਹੋ ਇਹਦਾ ਕੀ ਫਲ ਹੈ ਕਥਾ ਕੀਰਤਨ ਸੁਣ ਰਹੇ ਹੋ ਇਹਦਾ ਕੀ ਫਲ ਹੈ ਪੂਜਾ ਪਾਠ ਦਾਨ ਪੁੰਨ ਸਭ ਕਰ ਰਹੇ ਹੋ ਇਹਦਾ ਕੀ ਫਲ ਹੈ ਅਗਰ ਕੋਈ ਪ੍ਰਸ਼ਨ ਕਰੇ ਇਸ ਦਾ ਜਵਾਬ ਤੁਹਾਡੇ ਕੋਲ ਨਾ ਹੋਵੇ ਤਾਂ ਇੱਕ ਗੱਲ ਸਪਸ਼ਟ ਹੈ ਧਿਆਨ ਦੇਣਾ ਅਜੇ ਸਵਾਲ ਹੀ ਅੰਦਰੋਂ ਨਹੀਂ ਪੈਦਾ ਹੋਇਆ ਨਹੀਂ ਪੈਦਾ ਹੋਇਆ ਕੋ ਸੂਰਾ ਸੁੰਦਰ ਕਵਨ ਕਹਾ ਜੋਗ ਕੋ ਸਾਰ ਕੋ ਦਾਤਾ ਗਿਆਨੀ ਕਵਨ ਕਹੋ ਵਿਚਾਰ ਅਵਿਚਾਰ ਇਸ ਨੂੰ ਬੜੇ ਖੁਲਾਸਾਪੂਰਵਕ ਲਿਖਿਆ ਪੰਡਿਤ ਗਣੇਸ਼ਾ ਸਿੰਘ ਨੇ। ਉਹ ਬੜੇ ਅਰਦਾਸ ਮਈ ਡੰਗ ਨਾਲ, "ਹੇ ਗੁਰਦੇਵ, ਇੰਨਾ ਸਵਾਲਾਂ ਦੇ ਜਵਾਬ ਮੇਰੇ ਮਨ ਚ ਆਏ ਨੇ। ਦਸਮਗ੍ਰੰਥ ਦਾ ਟਿਕਾ ਕਰਦੇ ਆਇਆ। ਉਹਨਾਂ ਨੇ ਕਲਮ ਬੰਦ ਕੀਤੀ ਨਹੀਂ। ਪਹਿਲਾ ਟਿਕਾ ਉਹਨਾਂ ਦਾ ਹੀ ਸੀ। ਅਜੇ ਤੋਂ 25 ਸਾਲ ਪਹਿਲੇ ਮੈਂ ਪੜਿਆ ਸੀ। ਹੁਣ ਤੇ ਹੋਰ ਵੀ ਬੇਸ਼ਤਰ ਟਿਕੇ ਆ ਗਏ।" ਤੇ ਬੇਸਤਰ ਠੀਕਿਆਂ ਦੇ ਗਿਆਨੀ ਕਹਿੰਦੇ ਪੈਨੇ ਤੇ ਸਵਾਲ ਨੇ ਇਹਨਾਂ ਦੇ ਜਵਾਬ ਵੀ ਗੁਰੂ ਗੋਬਿੰਦ ਸਿੰਘ ਜੀ ਨੇ ਲਿਖੇ ਸੰ ਰੁੜ ਗਏ ਨੇ ਸਰਸਾਦੀ ਪੇਟ ਹੋ ਗਏ ਨੇ ਪੰਡਿਤ ਗਣੇਸ਼ਾ ਸਿੰਘ ਕਹਿੰਦੇ ਨਹੀਂ ਰੁੜੇ ਨਹੀਂ ਰੁੜੇ ਹੋਣਗੇ ਸਾਡੀ ਅਗਿਆਨਤਾ ਦੇ ਵੈਣ ਦੇ ਚ ਰੁੜੇ ਨੇ ਸਰਸਾਦੀ ਨਦੀ 'ਚ ਨਹੀਂ ਰੁੜੇ ਇਸ ਸਵਾਲਾਂ ਦੀ ਬਾਣੀ ਕੋਸੂੜਾ ਸੁੰਦਰ ਕਵਨ ਇਸ ਬੁਲੇਖੇ ਚ ਨਾ ਪੈਣਾ ਸਵੇਰੇ ਤੋਂ ਸ਼ਾਮ ਤੱਕ ਜੋ ਝਗੜਦਾ ਹੀ ਰਹੇ ਬਸ ਉਹ ਖਾਲਸਾ ਹੈ ਖਾਲਸਾ ਸੋ ਜੋ ਕਰੇ ਨਹੀਂ ਤੇ ਜੰਗ ਖਾਲਸਾ ਸੋ ਜੋ ਚੜੇ ਤੁਰੰਗ ਉਹ ਖਾਲਸਾ ਸਵੇਰੇ ਉੱਠਦੇ ਆ ਸਾਰ ਆਪਣੇ ਮਨ ਨਾਲ ਲੜੇ ਮਨ ਨਾਲ ਝਗੜੇ ਮੰਮਾ ਮਨ ਸੇ ਉਕਾਜ ਹੈ ਮਨ ਸਾ ਦੇ ਸਿਧ ਹੋਏ ਮਨ ਹੀ ਮਨ ਸੇ ਕਹੇ ਕਵੀਰਾ ਮਨ ਸਾ ਮਿਲਿਆ ਨਾ ਕੋਈ